ਅੱਜ ਮੇਰੀ ਵਾਈਫ ਤਕਰੀਬਨ ਅ, ਮਹੀਨਾ ਹੋ ਗਿਆ ਉਹਨਾਂ ਨੇ ਹਾਊਸ ਅਰੈਸਟ ਕੀਤੀ ਆ। ਉਹ ਬਿਮਾਰ ਆ, ਉਹਦੇ ਪੰਜ ਆਪਰੇਸ਼ਨ ਹੋਏ ਆ, ਉਹਨੂੰ ਬਾਹਰ ਨਹੀਂ ਜਾਣ ਦੇ ਰਿਹਾ। ਮੇਰੀ ਵਾਈਫ ਕਿਤੇ, ਮੇਰਾ ਬੇਟਾ ਕਿਤੇ, ਮੇਰੀ ਬੇਟੀ ਕਿਤੇ, ਮੇਰੀ ਮਾਂ ਕਿਤੇ, ਮੈਂ ਕਿਤੇ। ਤੁਸੀਂ ਕਿੰਨੇ ਕੁ ਮੇਰੇ ਨਾਲ ਖੜੇ ਹੋ ਪੰਜਾਬ ਵਾਲਿਓ?
ਨਹੀਂ, ਤੁਹਾਨੂੰ ਬਾਹਰ ਨਿਕਲਣ ਨਹੀਂ ਦਿੰਦੇ, ਘਰ ਤੋਂ ਬਾਹਰ ਨਹੀਂ ਸੀ ਨਿਕਲਣ ਦਿੰਦੇ।
ਜੀ ਨਹੀਂ ਜੀ ਨਹੀਂ ਜੀ, ਮਹੀਨਾ ਹੋ ਗਿਆ ਜੀ।
ਕੋਈ ਬੰਦਾ ਵੀ ਹੋਵੇ, ਮੈਂ ਕਹਿੰਦਾ ਕੈਦੀ ਵੀ ਹੋਵੇ, ਅਰੈਸਟ ਵੀ ਹੋਈ ਹੋਵੇ, ਪਰ ਉਹਨੂੰ ਉਹਦਾ ਵੀ ਇਲਾਜ ਤਾਂ ਕਰਾਉਣਾ ਸਰਕਾਰ ਦੀ ਡਿਊਟੀ ਬਣਦੀ ਹੈ। ਜੇ ਸਰਕਾਰ ਰੋਕੇ ਇਸ ਗੱਲ ਨੂੰ ਕਿ ਵੀ ਇਲਾਜ ਵੀ ਨਹੀਂ ਕਰਾਉਣਾ, ਅੰਦਰੋਂ ਬਾਹਰ ਵੀ ਨਿਕਲਣਾ, ਇਦੋਂ ਮਾੜੀ ਗੱਲ ਨਹੀਂ ਹੈ। ਜਿਹਨੇ ਜਿੰਨਾ ਕੰਡੈਮ ਕਰੀਏ ਓਨਾ ਮਾੜਾ ਹੈ। ਨਹੀਂ ਦੇਖੋ, ਅਸੀਂ ਸੌ ਪਰਸੈਂਟ ਉਹਦੇ ਨਾਲ ਖੜ੍ਹੇ ਹਾਂ, ਚਾਹੇ ਸਾਡੀ ਕੋਈ ਪਾਰਟੀ ਨਾਲ ਕੋਈ ਲਾਗਾ ਦੇਗਾ ਨਹੀਂ, ਕੁਝ ਹੋਰ ਨਹੀਂ ਹੈ, ਪਰ ਜਿੱਥੇ ਇਨਸਾਨੀਅਤ ਦੀ ਗੱਲ ਹੈ, ਜਿੱਥੇ ਪੰਜਾਬ ਦੇ ਲੋਕਾਂ ਦੀ ਗੱਲ ਹੈ, ਤਾਂ ਉੱਥੇ ਅਸੀਂ ਸੌ ਪਰਸੈਂਟ ਉਹਦੇ ਨਾਲ ਖੜ੍ਹੇ ਹਾਂ। ਪੰਜਾਬ ਤੇ ਜੇ ਕਿਸੇ ਰਾਜ ਕਰਨਾ ਤਾਂ ਪੰਜਾਬ ਵਾਲੇ ਕਰਨ, ਕਿਸੇ ਨੂੰ ਕੋਈ ਇਤਰਾਜ਼ ਨਹੀਂ, ਲੋਕ ਐਪਰੀਸ਼ੀਏਟ ਕਰਦੇ ਨੇ, ਲੋਕਾਂ ਨੇ ਬਣਾਇਆ, ਬਾਨਵੇਂ ਐਮ ਐਲ ਏ ਬਣਾਏ ਨੇ, ਪਰ ਜੇ ਕੋਈ ਆ ਕੇ ਦਿੱਲੀ ਤੋਂ ਆਪਾਂ ਕਹੀਏ ਵੀ ਰਾਜ ਕਰੇ ਆ ਕੇ, ਇਹ ਤਾਂ ਕੋਈ ਬੰਦਾ ਹੀ ਬਰਦਾਸ਼ਤ ਨਹੀਂ ਕਰਦਾ। ਮੈਂ ਤਾਂ ਇਹ ਵੀ ਗੱਲ ਬੇਨਤੀ ਕਰੂੰਗਾ ਵੀ ਸਾਨੂੰ ਵੀ ਨਾਲ ਖੜ੍ਹਨਾ ਚਾਹੀਦਾ, ਸੱਚਾਈ ਦੇ ਨਾਲ ਖੜ੍ਹਨਾ ਚਾਹੀਦਾ। ਜੇ ਅੱਜ ਉਹਦੇ ਨਾਲ ਹੋਈ ਹੈ, ਕੱਲ੍ਹ ਨੂੰ ਕਿਸੇ ਹੋਰ ਨਾਲ ਵੀ ਹੋਊਗੀ।
ਰੱਖੜਾ ਸਾਹਿਬ, ਇੱਕ ਬਾਗੀ ਧੜੇ ਦੀ ਗੱਲ ਕਰੀਏ ਤਾਂ ਉਹ ਕਹਿ ਰਹੇ ਨੇ ਕਿ ਹੁਣ ਤੁਸੀਂ ਆਪਣੀ ਪਾਰਟੀ ਬਣਾਓਗੇ ਜਾਂ ਕਿਸੇ ਪਾਰਟੀ ਨਾਲ ਗੱਠਜੋੜ ਕਰੋਗੇ, ਕੀ ਚੱਲੂਗਾ ਸਿਸਟਮ, ਕਿਵੇਂ ਚੱਲੂਗਾ ਜੀ? ਹੁਣ ਪੰਜਾਬ ਦੇ ਲੋਕ ਮਤਲਬ ਸਵਾਲ ਇਹ ਕਰ ਰਹੇ ਨੇ।
ਤੁਸੀਂ ਸਾਨੂੰ ਇੰਨਾ ਛੋਟਾ ਕਿਉਂ ਸਮਝਦੇ ਹੋ? ਸਾਡੀ ਆਪਣੀ ਪਾਰਟੀ ਹੋਊਗੀ, ਆਪਣਾ ਹੋਊਗਾ, ਜਿਹਨੇ ਅਲਾਇੰਸ ਕਰਨਾ ਹੋਊ ਸਾਡੇ ਕੋਲ ਆਊਗਾ।
Punjabi lok channel ਦੇਖ ਰਹੇ ਹੋ ਤੁਸੀਂ ਤੇ ਪਟਿਆਲਾ ਤੋਂ ਮੈਂ ਹਿਮਾਂਸ਼ੂ ਮੜਕਨ। ਪਿਛਲੇ ਕਾਫੀ ਸਮੇਂ ਤੋਂ ਐਮਐਲਏ ਸਨੌਰ ਹਰਮੀਤ ਸਿੰਘ ਪਠਾਨਮਾਜਰਾ ਦਾ ਵਿਵਾਦ ਕਾਫੀ ਗਰਮਾਇਆ ਹੋਇਆ, ਕਿਉਂਕਿ ਉਹਨਾਂ ਨੇ ਆਪਣੀ ਸਰਕਾਰ ਦੇ ਖਿਲਾਫ ਹੀ ਵਿਵਾਦਿਤ ਬਿਆਨ ਦੇ ਦਿੱਤੇ ਸੀ, ਜਿਸ ਤੋਂ ਬਾਅਦ ਉਹਨਾਂ ਦੇ ਉੱਤੇ ਐਫ ਆਈ ਆਰ ਦਰਜ ਹੋਈਆਂ। ਸੋ ਇਸ ਟਾਈਮ ਤੇ ਜਿਹੜੇ ਐਮਐਲਏ ਸਨੌਰ ਹਰਮੀਤ ਸਿੰਘ ਪਠਾਨਮਾਜਰਾ ਨੇ, ਉਹ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨੇ। ਇਸ ਦੇ ਨਾਲ ਹੀ ਤੁਹਾਨੂੰ ਇਹ ਵੀ ਜਾਣਕਾਰੀ ਦੇ ਦਿੰਦੇ ਆ ਕਿ ਜਿਹੜੇ ਐਮਐਲਏ ਸਨੌਰ ਹਰਮੀਤ ਸਿੰਘ ਪਠਾਨਮਾਜਰਾ, ਉਸ ਦੀ ਵਾਈਫ ਅਮਰ ਹਸਪਤਾਲ ਦੇ ਵਿੱਚ ਦਾਖਲ ਨੇ। ਸੋ ਤਸਵੀਰਾਂ ਇੱਕ ਵਾਰ ਜ਼ਰੂਰ ਅਮਰ ਹਸਪਤਾਲ ਦੀਆਂ ਸਾਂਝੀਆਂ ਕਰਾਂਗੇ। ਇਹ ਅਮਰ ਹਸਪਤਾਲ ਦੇ ਵਿੱਚ ਕਾਫੀ ਸਮੇਂ ਤੋਂ ਦੱਸਿਆ ਜਾ ਰਿਹਾ ਹੈ ਕਿ ਜਿਹੜੇ ਹਰਮੀਤ ਸਿੰਘ ਪਠਾਨਮਾਜਰਾ ਦੇ ਵਾਈਫ ਦਾਖਲ ਨੇ, ਉੱਥੇ ਪੁਲਿਸ ਦੇ ਅਧਿਕਾਰੀ ਵੀ ਇੱਥੇ ਮੌਜੂਦ ਸਨ ਕੁਝ ਸਮੇਂ ਪਹਿਲਾਂ। ਸੋ ਜਾਣਕਾਰੀ ਇਹ ਵੀ ਸਾਹਮਣੇ ਆ ਰਹੀ ਹੈ ਕਿ ਕੁਝ ਸਮੇਂ ਪਹਿਲਾਂ ਹੀ, ਜਿੱਥੇ ਤੁਹਾਨੂੰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਇੱਥੇ ਆਪਣਾ ਸੁਰਜੀਤ ਸਿੰਘ ਜਿਹੜੇ ਰੱਖੜਾ ਜੀ ਨੇ, ਉਹ ਆ ਕੇ ਗਏ ਸੀ। ਉਹਨਾਂ ਦੇ ਵੱਲੋਂ ਮੁਲਾਕਾਤ ਕਰਨ ਦੀ ਕੋਸ਼ਿਸ਼ ਕਰੀ ਗਈ, ਪਰ ਜਿਹੜੇ ਐਮਐਲਏ ਸਾਹਿਬ ਦੀ ਵਾਈਫ ਨਾਲ ਮੁਲਾਕਾਤ ਨਹੀਂ ਕਰਨ ਦਿੱਤੀ। ਉੱਥੇ ਕੁਝ ਸਮੇਂ ਪਹਿਲਾਂ ਹਰਮੀਤ ਸਿੰਘ ਪਠਾਨਮਾਜਰਾ ਦੀ ਇੱਕ ਹੋਰ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਿਹੜੇ ਉਹਨਾਂ ਤੇ ਪਰਚੇ ਹੋ ਰਹੇ ਨੇ, because ਇੱਕ ਤੋਂ ਬਾਅਦ ਇੱਕ ਪਰਚਾ, ਇੱਕ ਤੋਂ ਬਾਅਦ ਇੱਕ ਪਰਚਾ, ਇਹ ਸਿਆਸਤ ਹੋ ਰਹੀ ਹੈ ਉਹਨਾਂ ਦੇ। ਇਸ ਦੇ ਨਾਲ ਤੁਹਾਨੂੰ ਇਹ ਵੀ ਦੱਸ ਦਿੰਦੇ, ਉਹਨਾਂ ਦਾ ਕਹਿਣਾ ਹੈ ਕਿ ਮੇਰਾ ਜਿਹੜਾ ਪਰਿਵਾਰ ਹੈ, ਉਹਨਾਂ ਦੇ ਉੱਤੇ ਕਾਫੀ ਤਸ਼ੱਦਦ ਢਾਈ ਜਾ ਰਹੀ ਹੈ। ਕੁਝ ਸਮੇਂ ਪਹਿਲਾਂ ਹੀ ਉਹਨਾਂ ਦੇ ਉੱਤੇ ਜਦੋਂ ਪਰਚਾ ਹੋਇਆ ਸੀ ਤਾਂ ਉਹ ਗ੍ਰਿਫਤ ਤੋਂ ਬਾਹਰ ਹੋ ਜਾਂਦੇ ਨੇ ਪੁਲਿਸ ਦੀ, ਤੇ ਇਸ ਤੋਂ ਬਾਅਦ ਹੁਣ ਉਹਨਾਂ ਦਾ ਕਹਿਣਾ ਕਿ ਉਹਨਾਂ ਦੇ ਜਿਹੜੇ ਪਰਿਵਾਰ ਮੈਂਬਰ ਨੇ, ਚਾਹੇ ਉਹਨਾਂ ਦੀ ਮਾਤਾ ਜੀ ਨੇ, ਵਾਈਫ ਨੇ ਜਾਂ ਫਿਰ ਪੁੱਤਰ ਤੇ ਉਹਨਾਂ ਦੀ ਬੇਟੀ ਆ, ਉਸ ਟਾਈਮ ਤੇ ਸਾਰੇ ਵੱਖਰੇ ਵੱਖਰੇ ਨੇ। ਜਿਹੜੇ ਉਹਨਾਂ ਦੀ ਘਰ ਵਾਲੀ ਆ, ਉਹ ਇਸ ਟਾਈਮ ਤੇ ਅਮਰ ਹਸਪਤਾਲ ਦੇ ਵਿੱਚ ਦਾਖਲ ਨੇ, ਉਹਨਾਂ ਦੀ ਹਾਲਤ ਕਾਫੀ ਨਾਜ਼ੁਕ ਦੱਸੀ ਜਾ ਰਹੀ ਹੈ। ਇੱਥੋਂ ਤੱਕ ਕਿ ਹਰਮੀਤ ਸਿੰਘ ਪਠਾਨਮਾਜਰਾ ਦਾ ਕਹਿਣਾ ਕਿ ਜੇ ਕੱਲ ਨੂੰ ਉਹਨਾਂ ਦੀ ਪਤਨੀ ਨੂੰ ਕੁਝ ਵੀ ਹੁੰਦਾ ਤਾਂ ਇਸ ਦਾ ਸਿੱਧਾ ਜ਼ਿੰਮੇਵਾਰ ਸਰਕਾਰ ਹੋਊਗੀ। ਉਸ ਤੋਂ ਬਾਅਦ ਉਹਨਾਂ ਦੇ ਇਹ ਵੀ ਕਿਹਾ ਗਿਆ ਉਹਨਾਂ ਦੇ ਵੱਲੋਂ ਵੀਡੀਓ ਦੇ ਵਿੱਚ ਕਿ ਜਿਹੜੀ ਉਹਨਾਂ ਦੇ ਵੱਲੋਂ ਆਵਾਜ਼ ਚੱਕੀ ਗਈ ਹੈ ਪੰਜਾਬ ਦੇ ਲਈ, ਤਾਂ ਉਹਨਾਂ ਦੇ ਉੱਤੇ ਇਹ ਜਿਹੀ ਤਸ਼ੱਦਦ ਢਾਈ ਜਾ ਰਹੀ ਹੈ। ਉਹਨਾਂ ਦਾ ਕਹਿਣਾ ਕਿ ਤਸ਼ੱਦਦ ਮੇਰੇ ਤੇ ਹੁੰਦੀ ਤਾਂ ਕੋਈ ਅਸਰ ਨਹੀਂ ਸੀ, ਪਰ ਜਿਹੜਾ ਉਹਨਾਂ ਦੀ ਪਤਨੀ ਦੇ ਉੱਤੇ ਤਸ਼ੱਦਦ ਹੋ ਰਹੀ ਹੈ ਜਾਂ ਫਿਰ ਪਰਿਵਾਰ ਮੈਂਬਰਾਂ ਦੇ ਉੱਤੇ ਤਸ਼ੱਦਦ ਹੋ ਰਹੀ ਹੈ, ਤਾਂ ਇਹ ਕਿਤੇ ਨਾ ਕਿਤੇ ਬੇਇਨਸਾਫੀ ਹੋ ਰਹੀ ਹੈ। ਉਹਨਾਂ ਦਾ ਕਹਿਣਾ ਕਿ ਪੰਜਾਬ ਦੇ ਲੋਕ ਆ ਕੇ ਮੇਰੇ ਨਾਲ ਖੜਨ ਤੇ ਮੇਰੇ ਨਾਲ ਇਨਸਾਫ ਦਾ ਨਾਰਾ ਲਾਣ, ਮੈਨੂੰ ਇਨਸਾਫ ਦਿਵਾਉਣ। ਉੱਥੇ ਗੱਲ ਕਰੀਏ ਸੋ ਤਾਂ ਉਹਨਾਂ ਦੇ ਆਰੋਪ ਇਹ ਵੀ ਲਾਏ ਗਏ ਨੇ ਕਿ ਉਹਨਾਂ ਦੀ ਜਿਹੜੀ ਵਾਈਫ ਦਾ ਹਲੇ ਤੱਕ ਠੀਕ ਤਰੀਕੇ ਨਾਲ ਕੋਈ ਵੀ ਇਲਾਜ ਨਹੀਂ ਹੋ ਰਿਹਾ। ਸੋ ਕਾਫੀ ਇਹ ਜਿਹੜਾ ਮਾਮਲਾ ਉਲਝਦਾ ਨਜ਼ਰ ਆ ਰਿਹਾ। ਉਹਨਾਂ ਦਾ ਕਹਿਣਾ ਕਿ ਜੇ ਉਹਨਾਂ ਦੀ ਪਤਨੀ ਨੂੰ ਕੁਝ ਹੁੰਦਾ ਤਾਂ ਉਸ ਦਾ ਸਿੱਧਾ ਸਿੱਧਾ ਜ਼ਿੰਮੇਵਾਰ ਪ੍ਰਸ਼ਾਸਨ ਤੇ ਸਰਕਾਰ ਹੋਏਗੀ, ਕਿਉਂਕਿ ਉਹਨਾਂ ਨੂੰ ਸਹੀ ਤਰੀਕੇ ਦੇ ਨਾਲ ਇਲਾਜ ਨਹੀਂ ਮਿਲ ਰਿਹਾ। ਸੋ ਕਾਫੀ ਵਿਵਾਦਾਂ ਦੇ ਵਿੱਚ ਚੱਲ ਰਿਹਾ ਹਰਮੀਤ ਸਿੰਘ ਪਠਾਨਮਾਜਰਾ ਦਾ ਇਹ ਜਿਹੜਾ ਮਾਮਲਾ, ਕਿਉਂਕਿ ਇਹ ਸ਼ੁਰੂ ਮਾਮਲਾ ਐਵੇਂ ਹੋਇਆ ਸੀ ਕਿ ਉਹਨਾਂ ਦੇ ਵੱਲੋਂ ਕ੍ਰਿਸ਼ਨ ਕੁਮਾਰ ਦੇ ਉੱਤੇ ਤੰਜ ਕੱਸੇ ਗਈ ਸੀ, ਸਰਕਾਰ ਦੇ ਉੱਤੇ ਤੰਜ ਕੱਸੇ ਗਏ ਸੀ, ਜਿਸ ਤੋਂ ਬਾਅਦ ਉਹਨਾਂ ਦੇ ਬਾਅਦ ਉਹਨਾਂ ਦੇ ਉੱਤੇ ਜਿਹੜੀ ਕਾਰਵਾਈਆਂ ਸ਼ੁਰੂ ਹੁੰਦੀਆਂ ਨੇ। ਸੋ ਪੁਲਿਸ ਹਿਰਾਸਤ 'ਚ ਵੀ ਲੈਣ ਜਾਂਦੀ ਹੈ ਉਹਨਾਂ ਨੂੰ ਤੇ ਉਹ ਉੱਥੋਂ ਨਿਕਲ ਜਾਂਦੇ ਨੇ। ਕਾਫੀ ਵਿਵਾਦਿਤ ਮਾਮਲਾ ਇਹ। ਹੁਣ ਐਮਐਲਏ ਸਨੌਰ ਹਰਮੀਤ ਸਿੰਘ ਪਠਾਨਮਾਜਰਾ ਦੀ ਜਿਹੜੀ ਵਾਈਫ ਹੈ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਮਰ ਹਸਪਤਾਲ ਦੀ। ਅਮਰ ਹਸਪਤਾਲ ਦੇ ਵਿੱਚ ਦਾਖਲ ਨੇ। ਕਾਫੀ ਜਿਹੜੇ ਪਾਰਟੀਆਂ ਦੇ ਮੈਂਬਰ ਨੇ ਵੱਖਰੀ ਵੱਖਰੀ ਪਾਰਟੀਆਂ ਦੇ, ਚਾਹੇ ਸੁਰਜੀਤ ਸਿੰਘ ਰੱਖੜਾ ਦੀ ਗੱਲ ਕਰ ਲਓ ਜਾਂ ਫਿਰ ਹੋਰ ਆਗੂਆਂ ਦੀ ਗੱਲ ਕਰ ਲਓ, ਥੋੜੇ ਥੋੜੇ ਸਮੇਂ ਤੋਂ ਬਾਅਦ ਇੱਥੇ ਆ ਕੇ ਉਹਨਾਂ ਨਾਲ ਮੁਲਾਕਾਤ ਕਰਕੇ ਜਾ ਰਹੇ ਨੇ। ਸੋ ਮੁਲਾਕਾਤ ਦੀ ਗੱਲ ਵੀ ਤੁਹਾਨੂੰ ਦੱਸ ਦਿੰਦਾ, ਮੁਲਾਕਾਤ ਉਹਨਾਂ ਨਾਲ ਹੋਣ ਨਹੀਂ ਦਿੱਤੀ ਜਾ ਰਹੀ, ਫੋਨ ਤੇ ਗੱਲਬਾਤ ਹੋਣ ਕਰਨ ਦੇ ਰਹੇ ਨੇ, ਮੁਲਾਕਾਤ ਕਰਨ ਤੋਂ ਬਿਲਕੁਲ ਰੋਕਿਆ ਜਾ ਰਿਹਾ। ਉੱਥੇ ਗੱਲ ਹਰਮੀਤ ਸਿੰਘ ਪਠਾਨਮਾਜਰਾ ਦੀ ਕਰ ਲਈਏ ਤਾਂ ਉਹਨਾਂ ਦੇ ਵੱਲੋਂ ਇਹ ਵੀ ਆਰੋਪ ਲਾਇਆ ਜਾ ਰਿਹਾ ਕਿ ਜਿਹੜੀ ਉਹਨਾਂ ਦੀ ਪਤਨੀ ਹੈ, ਉਹਨਾਂ ਦੇ ਵੱਲੋਂ ਜਦੋਂ ਉਹਨਾਂ ਨੂੰ ਫੋਨ ਕਰਿਆ ਜਾਂਦਾ ਹੈ ਕਿਸੇ ਅਧਿਕਾਰੀ ਨੂੰ ਕਿ ਮੇਰਾ ਇਲਾਜ ਨਹੀਂ ਹੋ ਰਿਹਾ ਜਾਂ ਫਿਰ ਕੋਈ ਵੀ ਕੋਈ ਉਲਝਣ ਆ ਰਹੀ ਹੈ ਜਾਂ ਫਿਰ ਕੋਈ ਕੰਮ ਕਰਨ 'ਚ ਦਿੱਕਤ ਆ ਰਹੀ ਹੈ, ਤਾਂ ਉਹਨਾਂ ਦੇ ਵੱਲੋਂ ਫੋਨ ਨਹੀਂ ਚੱਕੇ ਜਾ ਰਹੇ। ਕਾਫੀ ਆਰੋਪ ਲਾਏ ਜਾ ਰਹੇ ਹਰਮੀਤ ਸਿੰਘ ਪਠਾਨਮਾਜਰਾ ਤੋਂ। ਸੋ ਇਹ ਸਾਰਾ ਮਾਮਲਾ ਕਿਤੇ ਨਾ ਕਿਤੇ ਗੁਲਝਣਦਾਰ ਹੁੰਦਾ ਨਜ਼ਰ ਆ ਰਿਹਾ। ਸੋ ਜਿਵੇਂ ਵੀ ਹੋਰ ਵੀ ਅਪਡੇਟ ਆਉਂਦੇ ਰਹਿਣਗੇ, ਤੁਹਾਨੂੰ ਦਿਖਾਉਂਦੇ ਰਹਾਂਗੇ ਤੇ ਹੋਰ ਵੀ ਅਪਡੇਟਸ ਲਈ ਜੁੜੇ ਰਹੋ punjabi lok ਦੇ ਨਾਲ।
ਮੇਰੀ ਸਰ ਜੀ ਕੋਈ ਆਂਤ ਵਗੈਰਾ ਤੇ ਨਾ ਕੋਈ ਦਿੱਕਤ ਆ ਜਾਏ, ਜ਼ਿਆਦਾ ਹੋ ਚੁੱਕਿਆ ਸੀ ਸਿਸਟਮ ਖਰਾਬ।
ਨਹੀਂ, ਤੁਹਾਨੂੰ ਬਾਹਰ ਨਿਕਲਣ ਨਹੀਂ ਦਿੰਦੇ, ਘਰ ਤੋਂ ਬਾਹਰ ਨਹੀਂ ਸੀ ਨਿਕਲਣ ਦਿੰਦੇ?
ਨਹੀਂ ਜੀ, ਨਹੀਂ ਜੀ, ਨਹੀਂ ਜੀ, ਮਹੀਨਾ ਹੋ ਗਿਆ ਜੀ, ਮੈਂ ਤਾਂ ਬਸ ਪੁੱਛੋ ਕੁਛ ਨਾ।
ਇਹ ਤਾਂ ਬਹੁਤ ਮਾੜੀ ਗੱਲ ਹੈ, ਇਲਾਜ ਖਾਤਰ ਤਾਂ ਘਰੋਂ ਬਾਹਰ ਨਿਕਲਣਾ ਤੇ
ਨਹੀਂ ਜੀ, ਮੈਂ ਤਾਂ ਗੇਟ ਤੱਕ ਨਹੀਂ ਆ ਸਕਦੀ ਜੀ।
ਤੁਹਾਡਾ ਤਾਂ ਕੋਈ ਕਸੂਰ ਵੀ ਹੈ ਨਹੀਂ, ਕੋਈ ਤਾਂ ਕੋਈ ਕੋਈ ਵੀ ਨਹੀਂ, ਤੁਸੀਂ ਕਦੇ ਕਦੇ ਬਿਆਨ ਵੀ ਨਹੀਂ ਦਿੱਤਾ, ਕੋਈ ਬੋਲੇ ਵੀ ਨਹੀਂ।
ਨਹੀਂ ਵੇਖੋ, ਮੈਂ ਤਾਂ ਉੱਦਣ ਦੀ ਚੁੱਪ ਬੈਠੀ ਹਾਂ, ਪਰ ਹਨਾ, ਪਰ ਮੇਰੇ ਤੇ ਜੋ ਤਸੀਹੇ ਮੈਂ ਝੱਲ ਰਹੀ ਹਾਂ, ਮੈਨੂੰ ਪਤਾ ਜੋ ਮੇਰਾ ਪਰਿਵਾਰ ਝੱਲ ਰਿਹਾ।
ਨਹੀਂ, ਇਹ ਤਾਂ ਬਹੁਤ ਮਾੜੀ ਗੱਲ ਹੈ, ਇਹ ਤਾਂ ਬਹੁਤ ਮਾੜੀ। ਮੈਂ ਉਹ ਵੀਡੀਓ ਦੇਖੀ ਸੀ, ਮੈਂ ਤਾਂ ਵੀਡੀਓ ਦੇਖ ਕੇ ਪਤਾ ਲੱਗਿਆ ਪਠਾਨ ਮਾਜਰਾ ਸਾਹਿਬ ਨੇ ਜਿਹੜੀ ਵੀਡੀਓ ਪਾਈ ਸੀਗੀ ਕਿ ਮੇਰੀ ਵਾਈਫ ਇੰਨੀ ਬਿਮਾਰ ਹੈ, ਇੰਨਾ ਹੋਇਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ, ਹੁਣ ਵੀ ਮੈਂ ਹਫ਼ਤੇ ਤੋਂ ਰਿਕੁਐਸਟ ਕਰੀ ਜਾ ਰਹੀ ਸੀ ਵੀ ਮੈਨੂੰ ਦਿਖਾ ਦਿਓ, ਮੇਰੀ ਸਿਹਤ ਬਹੁਤ ਖਰਾਬ ਹੋ ਰਹੀ, ਮੇਰੇ ਦਰਦ ਨਹੀਂ ਹਟ ਰਿਹਾ।
ਹਾਂ ਹਾਂ।
ਪਰ ਮੈਨੂੰ ਆਈ ਜਦੋਂ ਵੀਡੀਓ ਤੋਂ ਬਾਅਦ ਹੀ ਹੁਣ ਕੱਲ੍ਹ ਲਿਆਂਦਾ ਗਿਆ।
ਅੱਛਾ, ਬ- ਬਾਹਰ ਨਹੀਂ ਸੀ ਨਿਕਲਣ ਦਿੰਦੇ।
ਹਾਂਜੀ।
ਇਹ ਤਾਂ ਬਹੁਤ ਬਹੁਤ ਮਾੜੀ ਗੱਲ ਹੈ, ਬਹੁਤ ਮਾੜੀ ਗੱਲ ਹੈ ਤਾਂ। ਹੁਣ ਹੁਣ ਪੁੱਤਰ ਇਲਾਜ ਠੀਕ ਹੋ ਰਿਹਾ ਹੈ?
ਤਾਂ ਤੁਹਾਡੇ ਮੁੱਖ ਬੰਦ ਕਰਿਓ। ਹਾਂਜੀ ਹਾਂਜੀ।
ਜੇ ਕੋਈ ਬਦਲਣਾ ਹੈ, ਕੁਝ ਹੋਰ ਕਰਨਾ ਹੈ?
ਹਾਂਜੀ। ਬਸ ਕੋਈ ਨਹੀਂ, ਤੁਸੀਂ ਇੱਕ ਵਾਰੀ ਹਾਂਜੀ ਕਰ ਦਿਓ ਜਿਵੇਂ।
ਉਹ- ਹੋਰ ਪੁੱਛ, ਤੈਨੂੰ ਕਿਸੇ ਚੀਜ਼ ਦੀ ਲੋੜ ਹੋ ਦੱਸ ਤੂੰ ਸਾਨੂੰ।
ਨਹੀਂ ਨਹੀਂ, thank you, thank you uncle ਜੀ।
ਕੋਈ ਕੋਈ ਨਹੀਂ ਪੁੱਤ, ਤੇਰੀ ਮਦਦ ਕਰਾਂਗੇ ਪੁੱਤ, ਪੂਰੀ ਮਦਦ ਕਰਾਂਗੇ ਤੇਰੀ।
ਠੀਕ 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 ਠੀਕ।
ਓਕੇ ਓਕੇ ਬੇਟੇ, ਓਕੇ, ਸਤਿ ਸ਼੍ਰੀ ਅਕਾਲ।
ਲਾ ਲਓ। ਕੀ ਗੱਲਬਾਤ ਹੋਈ ਹੁਣ, ਕਿੱਦਾਂ ਮਿਲ ਕੇ ਆਏ ਹੋ ਕੀ?
ਦੇਖੋ, ਮੈਂ ਹੁਣ ਟੈਲੀਫੋਨ ਤੇ ਗੱਲ ਹੋਈ ਹੈ, ਉਹ- ਉਹਨਾਂ ਨੇ ਦੱਸਿਆ ਕਿ ਬਹੁਤ ਸੀਰੀਅਸ ਹੈ।
ਉਹ ਯਾਰ ਤੂੰ ਫਰੇਮ ਜ਼ੂਮ ਕਰ ਲੈ ਯਾਰ,
ਜੇ ਇੰਨੀ ਸੀਰੀਅਸ ਵਾਲੀ ਗੱਲ ਹੋਵੇ, ਕੋਈ ਬੰਦਾ ਵੀ ਹੋਵੇ, ਮੈਂ ਕਹਿੰਦਾ ਕੈਦੀ ਵੀ ਹੋਵੇ, ਅਰੈਸਟ ਵੀ ਹੋਈ ਹੋਵੇ, ਪਰ ਉਹਨੂੰ ਉਹਦਾ ਵੀ ਇਲਾਜ ਤਾਂ ਕਰਾਉਣਾ ਸਰਕਾਰ ਦੀ ਡਿਊਟੀ ਬਣਦੀ ਹੈ।
ਆਈਡੀ ਉੱਪਰ ਕਰ।
ਹੂੰ।
ਜੇ ਸਰਕਾਰ ਰੋਕੇ ਇਸ ਗੱਲ ਨੂੰ ਕਿ ਵੀ ਇਲਾਜ ਵੀ ਨਹੀਂ ਕਰਾਉਣਾ, ਅੰਦਰੋਂ ਬਾਹਰ ਵੀ ਨਿਕਲਣਾ, ਇਦੋਂ ਮਾੜੀ ਗੱਲ ਨਹੀਂ ਹੈ। ਜਿਹਨੇ ਜਿੰਨਾ ਕੰਡੈਮ ਕਰੀਏ ਓਨਾ ਮਾੜਾ ਹੈ।
ਤੁਸੀਂ ਦੇ ਗਏ ਹੋ ਹੁਣ ਅੰਦਰ, ਤੁਸੀਂ ਅੰਦਰ ਜਾ ਕੇ ਆਏ ਹੋ ਜਾਂ ਫੋਨ ਤੇ ਗੱਲ?
ਨਹੀਂ ਨਹੀਂ, ਸਾਨੂੰ ਵੀ ਨਹੀਂ ਅੰਦਰ ਜਾਣ ਦਿੱਤਾ।
ਉਹ ਕਿਉਂ ਜੀ, ਜਾਣ ਕਿਉਂ ਨਹੀਂ ਦਿੱਤਾ ਜੀ?
ਆਹ ਤਾਂ ਦੇਖੋ ਸਾਹਿਬ ਖੜੇ ਪੁਲਿਸ ਵਾਲੇ, ਇਹ ਕਹਿੰਦੇ ਨਹੀਂ, ਅੰਦਰ ਅੰਦਰ ਨਹੀਂ ਜਾ ਸਕਦੇ।
ਕੀ ਕਹਿੰਦੇ ਨੇ, ਗੱਲ ਕੀ ਹੋਈ ਉਹਨਾਂ ਨਾਲ?
ਕਾਰਨ ਕੀ ਦੱਸਿਆ ਰਹੀ ਨਾ ਮਿਲਣ ਦਾ?
ਇਹ ਤਾਂ ਹੁਣ ਇਹੀ ਦੱਸ ਸਕਦੇ ਨੇ ਜੀ।
ਰਖੜਾ ਸਾਹਿਬ, ਕਿੱਦਾਂ ਦੇਖਦੇ ਹੋ ਪਠਾਨ ਮਾਜਰਾ ਉੱਤੇ ਤੇ ਤਿੰਨ ਸੌ ਛਿਹੱਤਰ ਦਾ ਪਰਚਾ ਹੋਇਆ, ਲੇਕਿਨ ਵਾਈਫ ਨੂੰ ਨਹੀਂ ਮਿਲਣ ਦੇਣਾ, ਤੇ ਤੁਸੀਂ ਵੀ ਗੱਲ ਕੀਤੀ ਫੋਨ ਤੇ ਕਿ ਟ੍ਰੀਟਮੈਂਟ ਨਹੀਂ ਕੀਤੀ, ਉਹ ਨਹੀਂ ਘਰੋਂ ਨਹੀਂ ਨਿਕਲਿਆ, ਕਿੱਦਾਂ ਦੇਖਦੇ ਹੋ ਇਹ ਸਭ ਚੀਜ਼ਾਂ ਨੂੰ?
ਜੇ ਜੇ ਉਹ ਪਰਚਾ ਠੀਕ ਹੋਵੇ, ਫਿਰ ਮੈਂ ਕਹਿੰਦਾ ਵੀ ਸਭ ਤੋਂ ਵੱਧ ਤਾਂ ਇਫੈਕਟਡ ਇਹ ਇਹ ਲੇਡੀ ਹੋਈ, ਤੇ ਇਹ ਲੇਡੀ ਨੂੰ ਵੀ ਆਪਾਂ ਇਲਾਜ ਨਹੀਂ ਕਰਾਉਣ ਦਿੰਦੇ ਜੀ। ਦੇਖੋ, ਜੇ ਕੱਲ ਨੂੰ ਉੱਨੀ ਵੀਹ ਚ ਕੋਈ ਗੱਲ ਹੋ ਗਈ ਤਾਂ ਕੌਣ ਜ਼ਿੰਮੇਵਾਰ ਹੋਊਗਾ, ਤੁਸੀਂ ਦੱਸੋ? ਸਰਕਾਰ ਜ਼ਿੰਮੇਵਾਰ ਹੋਊਗੀ, ਕੌਣ ਹੋਊਗੀ? ਪੁਲਿਸ ਜ਼ਿੰਮੇਵਾਰ ਹੋਊਗੀ, ਕੌਣ ਜ਼ਿੰਮੇਵਾਰ ਹੋਊਗਾ? ਸੋ ਬਹੁਤ ਮਾੜੀ ਗੱਲ ਹੈ, ਜਿੰਨਾ ਕੰਡੈਮ ਕਰੀਏ ਓਨਾ ਥੋੜ੍ਹਾ।
ਤੁਸੀਂ ਰਖੜਾ ਸਾਹਿਬ, ਹੁਣ ਤੁਹਾਡੀ ਗੱਲ ਹੋਈ ਹੈ, ਕੀ ਕਹਿੰਦੇ ਕਿਸੇ ਵੱਡੇ ਹਸਪੀਟਲ ਵਿੱਚ ਕਿਸੇ ਰਿਸਰਚ?
ਨਹੀਂ, ਉਹ ਕਹਿੰਦੇ ਹੁਣ ਤਾਂ ਇਲਾਜ ਤਾਂ ਮੇਰਾ ਠੀਕ ਹੋ ਰਿਹਾ ਇੱਥੇ, ਠੀਕ ਠੀਕ ਹੋ ਰਿਹਾ।
ਹਾਂਜੀ ਹਾਂਜੀ।
ਉਹਨੂੰ ਪੁੱਛਿਆ ਸੀਗਾ ਵੀ ਕਿਤੇ ਹੋਰ ਕੋਈ ਇਲਾਜ ਦੀ ਲੋੜ ਹੈ ਜਾਂ ਕਿਸੇ ਹੋਰ ਦੀ ਲੋੜ ਹੈ, ਤੇ ਪਰ ਮਤਲਬ ਐ- ਇਸ ਪੋਜੀਸ਼ਨ 'ਚ ਲਿਆ ਕੇ ਇਲਾਜ ਕਰਾਉਣਾ ਇਹ ਮਾੜੀ ਗੱਲ ਹੈ। ਉਹ ਤਾਂ ਕਹਿੰਦੇ ਮੈਨੂੰ ਇੱਕ ਮਹੀਨਾ ਹੋ ਗਿਆ, ਮੈਨੂੰ ਇੱਕ ਮਹੀਨਾ ਹੋ ਗਿਆ, ਮੈਂ ਮਿੰਨਤਾਂ ਕਰਦੀ ਰਹੀ ਹਾਂ ਕਿ ਮੈਨੂੰ ਇਲਾਜ ਦੇ ਲਈ ਆਪ ਲੈ ਜਾਓ, ਕੁਝ ਹੋਰ ਕਰ ਦਿਓ। ਮਤਲਬ ਇੰਨਾ ਇੰਨੀ ਤਾਂ ਡਿਊਟੀ ਬਣਦੀ ਹੈ, ਇਹਦਾ ਫਰਜ਼ ਬਣਦਾ ਯਾਰ, ਇਹਦੇ- ਇਹ ਸਰਕਾਰ ਦੀ ਡਿਊਟੀ ਬਣਦੀ ਸੀ।
ਪਠਾਨ ਮਾਜਰਾ ਲਗਾਤਾਰ ਵੀਡੀਓ ਦੇ ਵਿੱਚ ਇਹ ਕਹਿੰਦਾ ਹੈ ਕਿ ਪੰਜਾਬ ਦੇ ਲੋਕ ਮੇਰੇ ਨਾਲ ਖੜ੍ਹ ਨਹੀਂ ਰਹੇ ਕਿਉਂਕਿ ਮੈਂ ਸੱਚ ਬੋਲਿਆ, ਕਹਿੰਦਾ ਸਰਕਾਰ ਮੇਰੇ ਦੇ ਖਿਲਾਫ ਹੋ ਗਈ ਕਹਿੰਦਾ।
ਨਹੀਂ, ਦੇਖੋ, ਅਸੀਂ ਸੌ ਪਰਸੈਂਟ ਉਹਦੇ ਨਾਲ ਖੜ੍ਹੇ ਹਾਂ, ਚਾਹੇ ਸਾਡੀ ਕੋਈ ਪਾਰਟੀ ਨਾਲ ਕੋਈ ਲਾਗਾ ਦੇਗਾ ਨਹੀਂ, ਕੁਝ ਹੋਰ ਨਹੀਂ ਹੈ, ਪਰ ਜਿੱਥੇ ਇਨਸਾਨੀਅਤ ਦੀ ਗੱਲ ਹੈ, ਜਿੱਥੇ ਪੰਜਾਬ ਦੇ ਲੋਕਾਂ ਦੀ ਗੱਲ ਹੈ, ਤਾਂ ਉੱਥੇ ਅਸੀਂ ਸੌ ਪਰਸੈਂਟ ਉਹਦੇ ਨਾਲ ਖੜ੍ਹੇ ਹਾਂ।
ਹੂੰ
ਉਹਨੇ ਪੰਜਾਬ ਦੇ ਲੋਕਾਂ ਦੀ ਗੱਲ ਕੀਤੀ, ਉਹਨੇ ਜਾਂ ਕਿਸੇ ਹੋਰ ਦਾ ਕੋਈ ਕੀਤੀ ਹੋਣੀ ਹੈ।
ਹੂੰ
ਉਹਨੇ ਪੰਜਾਬ ਦੇ ਲੋਕਾਂ ਦੀ ਗੱਲ ਕੀਤੀ ਹੈ। ਲੋਕ ਚਾਹੁੰਦੇ ਨੇ ਜਦ ਪੰਜਾਬ ਤੇ ਜੇ ਕਿਸੇ ਰਾਜ ਕਰਨਾ ਤਾਂ ਪੰਜਾਬ ਵਾਲੇ ਕਰਨ, ਕਿਸੇ ਨੂੰ ਕੋਈ ਇਤਰਾਜ਼ ਨਹੀਂ।
ਹੂੰ
ਲੋਕ ਐਪਰੀਸ਼ੀਏਟ ਕਰਦੇ ਨੇ, ਲੋਕਾਂ ਨੇ ਬਣਾਇਆ, ਬਾਨਵੇਂ ਐਮ ਐਲ ਏ ਬਣਾਏ ਨੇ।
ਹੂੰ
ਪਰ ਜੇ ਕੋਈ ਆ ਕੇ ਦਿੱਲੀ ਤੋਂ ਆਪਾਂ ਕਹੀਏ ਵੀ ਰਾਜ ਕਰੇ ਆ ਕੇ, ਇਹ ਤਾਂ ਕੋਈ ਬੰਦਾ ਹੀ ਬਰਦਾਸ਼ਤ ਨਹੀਂ ਕਰਦਾ।
ਰਖੜਾ ਸਾਹਿਬ, ਤੁਹਾਨੂੰ ਕੀ ਲੱਗਦਾ ਵੀ ਜਿਹੜਾ ਦਿੱਲੀ ਵਾਲਾ ਇਸ਼ੂ ਚੁੱਕਿਆ ਉਸ ਕਰਕੇ ਕੰਮ ਮਸਲਾ ਵੱਧ ਗਿਆ ਸੀ ਇਹਨਾਂ ਦਾ?
ਦੇਖੋ, ਲੱਗਦਾ ਤਾਂ ਐਂ ਹੈ ਅਸਲ ਪਰ ਤਾਂ ਦੇਖੋ, ਅੱਜ ਜਿੰਨੇ ਮੇਰੇ ਭਰਾ ਖੜੇ ਨੇ, ਇਹ ਪੁ- ਪੁੱਛੋ ਵੀ ਸਾਰੇ ਤਾਂ ਐਸੇ ਤੋਂ ਉਹ ਲਵਾਉਂਦਾ ਸੀਗਾ, ਸਾਰੇ ਉਹਨਾਂ ਦੀ ਕਿ- ਕਿੰਨੀ ਚੱਲਦੀ ਸੀ ਉਹਦੀ, ਤੇ ਐਂ ਤਾਂ ਨਹੀਂ ਵੀ ਇੱਕ ਲੱਖ ਤੇ ਕੁਝ ਹੋ ਗਿਆ।
ਹੂੰ।
ਜੇ ਸੱਚੀ ਗੱਲ ਕਹਿਣਾ ਗੁਨਾਹ ਏ, ਮੈਂ ਤਾਂ ਇਹ ਵੀ ਗੱਲ ਬੇਨਤੀ ਕਰੂੰਗਾ ਵੀ ਸਾਨੂੰ ਵੀ ਨਾਲ ਖੜਨਾ ਚਾਹੀਦਾ, ਸੱਚਾਈ ਦੇ ਨਾਲ ਖੜਨਾ ਚਾਹੀਦਾ। ਜਿੱਥੇ ਸੱਚਾਈ ਦੀ ਗੱਲ ਹੋਵੇ ਉੱਥੇ ਸਾਰੇ ਲੋਕਾਂ ਨੂੰ ਨਾਲ ਖੜਨਾ ਚਾਹੀਦਾ। ਉੱਥੇ ਸਾਨੂੰ ਆਪਣੇ ਵਿੱਚ ਇਹ ਨਹੀਂ ਕਰਨਾ ਕਿ ਮੈਨੂੰ ਟਿਕਟ ਮਿਲ ਜੂਗੀ, ਮੈਨੂੰ ਉਹ ਕਰ, ਉਸ ਲਾਲਚ 'ਚ ਨਹੀਂ ਪੈਣਾ ਚਾਹੀਦਾ।
ਜੇ ਅੱਜ ਉਹਦੇ ਨਾਲ ਹੋਈ ਹੈ, ਕੱਲ੍ਹ ਨੂੰ ਕਿਸੇ ਹੋਰ ਨਾਲ ਵੀ ਹੋਊਗੀ।
ਰੱਖੜਾ ਸਾਹਿਬ, ਇੱਕ ਬਾਗੀ ਧੜੇ ਦੀ ਗੱਲ ਕਰੀਏ ਤਾਂ ਉਹ ਕਹਿ ਰਹੇ ਨੇ ਕਿ ਹੁਣ ਤੁਸੀਂ ਆਪਣੀ ਪਾਰਟੀ ਬਣਾਓਗੇ ਜਾਂ ਕਿਸੇ ਪਾਰਟੀ ਨਾਲ ਗੱਠਜੋੜ ਕਰੋਗੇ? ਕੀ ਚੱਲੂਗਾ ਸਿਸਟਮ, ਕਿਵੇਂ ਚੱਲੂਗਾ ਜੀ ਹੁਣ? ਪੰਜਾਬ ਦੇ ਲੋਕ ਮਤਲਬ ਸਵਾਲ ਇਹ ਕਰ ਰਹੇ ਨੇ ਜੀ।
ਤੁਸੀਂ ਸਾਨੂੰ ਇੰਨਾ ਛੋਟਾ ਕਿਉਂ ਸਮਝਦੇ ਹੋ? ਸਾਡੀ ਆਪਣੀ ਪਾਰਟੀ ਹੋਊਗੀ, ਆਪਣਾ ਹੋਊਗਾ, ਜਿਹਨੇ ਅਲਾਇੰਸ ਕਰਨਾ ਹੋਊ ਸਾਡੇ ਕੋਲ ਆਊਗਾ।
ਕਦੋਂ ਤੱਕ ਇਹ ਮਤਲਬ ਹੋ ਜੂਗੀ, ਹੋਣ ਚ ਆ ਜੂਗੀ ਜੀ?
ਇਹ ਤੁਹਾਨੂੰ ਇਹ ਇਹ ਲੱਗਦਾ ਤੁਹਾਨੂੰ, ਮੈਂ ਮੇਰਾ ਖਿਆਲ ਹੈ ਅਕਤੂਬਰ ਦੇ ਮਹੀਨੇ ਦੇ ਵਿੱਚ ਵਿੱਚ ਸਾਰਾ ਕੁਝ ਹੋ ਜਾਊਗਾ, ਸੋ ਟੋਟਲੀ ਕੰਪਲੀਟ ਹੋ ਜਾਊਗਾ।
ਇੱਕ ਹੜ੍ਹਾਂ ਦੇ ਵਿੱਚ ਨਾ ਕੇਂਦਰ ਸਰਕਾਰ ਨੇ ਕਿਹਾ ਵੀ ਸੋਲਾਂ ਸੌ ਕਰੋੜ ਰੁਪਏ ਸਿੱਧਾ ਕਿਸਾਨਾਂ ਦੇ ਖਾਤੇ 'ਚ ਜਾਊਗਾ, ਪੰਜਾਬ ਸਰਕਾਰ ਦੇ ਥਰੂ ਨਹੀਂ ਜਾ ਰਹੇ। ਕਾਰਨ ਕੀ ਲੱਗਦਾ ਹੈਗਾ ਵੀ ਪੰਜਾਬ ਸਰਕਾਰ ਦੇ ਬਾਰੇ ਜੋ ਬਾਰਾਂ ਸੌ ਕਰੋੜ ਪਹਿਲਾਂ ਜਿਹੜਾ ਰੌਲਾ ਪਿਆ ਉਸ ਕਰਕੇ ਹੋਇਆ ਜਾਂ ਇਹ ਕੁਝ ਬੀਜੇਪੀ ਆਪਣੇ ਸਿਸਟਮ ਬਣਾ ਰਹੀ ਹੈ?
ਦੇਖੋ, ਨਾ ਸਿਸਟਮ ਦੀ ਗੱਲ ਹੈ, ਨਾ ਕਿਸੇ ਹੋਰ ਦੀ ਗੱਲ ਹੈ। ਗੱਲ ਇਹ ਹੈ ਵੀ ਪੈਸੇ ਵੀ ਘੱਟ ਨੇ।
ਹੂੰ
ਇਹ ਗੱਲ ਤਾਂ ਸਾਰੀ ਆਪਾਂ ਐਡਮਿਟ ਕਰਦੇ ਹਾਂ, ਜਿੱਦਾਂ ਬੜਾ ਨੁਕਸਾਨ ਹੋਇਆ। ਮੈਂ ਇਕੱਲੇ ਇਕੱਲੇ ਪਿੰਡ ਦੇ ਵਿੱਚ ਜਾ ਕੇ ਆਇਆ, ਗੁਰਦਾਸਪੁਰ ਵੀ ਜਾ ਕੇ ਆਇਆ, ਅੰਮ੍ਰਿਤਸਰ ਵੀ ਜਾ ਕੇ ਆਇਆ, ਅਜਨਾਲੇ ਵੀ ਜਾ ਕੇ ਆਇਆ, ਪਠਾਨਕੋਟ ਵੀ ਜਾ ਕੇ ਆਇਆ, ਸਾਰੇ ਥਾਂ ਵੀ ਜਾ ਕੇ ਆਇਆ।
ਹੂੰ
ਮਤਲਬ ਇੱਕ ਤਬਾਹੀ ਹੈ। ਆਹ ਟਾਈਮ ਹੈ ਜਿਹੜਾ ਮੈਂ ਤਾਂ ਕਈ ਵੀਡੀਓ 'ਚ ਕਿਹਾ ਕਿ ਸਾਡਾ ਕਿਸੇ ਨੂੰ ਕੰਡੈਮ ਕਰਨ ਦਾ ਨਹੀਂ ਹੈ, ਕਿਸੇ ਦੇ ਨੁਕਤਾਚੀਨੀ ਕਰਨ ਦਾ ਨਹੀਂ ਹੈ। ਸਾਰੀ ਦੁਨੀਆ ਦੇ ਵਿੱਚ ਲੋਕ ਆ ਕੇ ਮਦਦ ਕਰ ਰਹੇ ਨੇ ਤੇ ਅੱਜ ਸਾਡੀ ਡਿਊਟੀ ਹੈ ਕਿ ਜੋ ਅਸੀਂ ਕਰ ਸਕਦੇ ਹਾਂ ਅਸੀਂ ਉਹ ਕਰੀਏ। ਸੋ ਅੱਜ ਤਾਂ ਇਹੀ ਡਿਊਟੀ ਹੈ ਕਿ ਸੈਂਟਰ ਸਰਕਾਰ ਕਰਦੀ ਹੈ, ਪੰਜਾਬ ਸਰਕਾਰ ਕਰਦੀ ਹੈ, ਦਿੱਲੀ ਸਰਕਾਰ ਕਰਦੀ ਹੈ, ਹਰਿਆਣਾ ਸਰਕਾਰ ਕਰਦੀ ਹੈ, ਸਾਰੀ ਦੁਨੀਆ ਦੇ ਗਾਇਕ ਕਰਦੇ ਨੇ, ਜਿਹੜੇ ਸਮਾਜ ਸੇਵਕ ਨੇ ਉਹ ਕਰਦੇ ਨੇ, ਹਰ ਬੰਦਾ ਲੱਗਿਆ ਹੋਇਆ। ਸੋ ਅੱਜ ਦਾ ਮੈਂ ਤਾਂ ਇਹ ਸਮਝਦਾ ਸਾਨੂੰ ਐਪਰੀਸ਼ੀਏਟ ਕਰਨਾ ਚਾਹੀਦਾ। ਜਿਹੜਾ ਬੰਦਾ ਚਾਹੇ ਵੱਡਾ ਕਰਦਾ ਚਾਹੇ ਛੋਟਾ ਕਰਦਾ, ਕੋਈ ਚਾਰ ਪੈਸੇ ਨਾਲ ਕਰ ਸਕਦਾ, ਕੋਈ ਹੱਥੀਂ ਕੰਮ ਕਰਕੇ ਕਰ ਸਕਦਾ, ਹਰ ਬੰਦੇ ਨੂੰ ਮਦਦ ਕਰਨੀ ਚਾਹੀਦੀ ਹੈ। ਦੇਖੋ, ਬਿਪਤਾ ਕਿਸੇ ਬੰਦੇ ਤੇ ਪੈ ਸਕਦੀ ਹੈ, ਉਸ ਬਿਪਤਾ ਦੇ ਵਿੱਚ ਨਾਲ ਖੜਨਾ ਇਹ ਇਨਸਾਨੀਅਤ ਹੈ। ਇਹਨੂੰ ਨਾ ਕਦੇ ਪੋਲੀਟੀਕਲ ਲੈਣਾ ਚਾਹੀਦਾ, ਨਾ ਕੋਈ ਹੋਰ ਕਰਨਾ ਚਾਹੀਦਾ। ਇਹ ਤਾਂ ਦਿਲੋਂ ਮਨੋਂ ਜਾ ਕੇ ਮਦਦ ਕਿਵੇਂ ਕਰ ਸਕਦੇ ਹੋ, ਔਰ ਬਹੁਤ ਲੋਕ ਉੱਥੇ ਕਰ ਰਹੇ ਨੇ ਮਦਦ। ਮੈਂ ਉੱਥੇ ਦੇਖਿਆ ਹੈ ਕਿ ਬਜ਼ੁਰਗ ਬੰਦੇ ਸਾਰੇ ਲਾ ਰਹੇ ਨੇ, ਨਾ ਉਹਨਾਂ ਨੂੰ ਫੋਟੋ ਖਿਚਾਉਣ ਦੀ ਸੀ, ਨਾ ਉਹਨਾਂ ਨੂੰ ਕੋਈ ਕੈਮਰੇ ਦੇ ਮੂਹਰੇ ਸੀ, ਨਾ ਬੋਲਣ ਦੀ ਗੱਲ ਸੀ, ਪਰ ਆਪਣੇ ਦਿਲੋਂ ਮਨੋਂ ਕੰਮ ਕਰ ਰਹੇ ਸੀ। ਇਹਨੂੰ ਅਸਲ ਸਵਰਗ ਕਹਿ ਸਕਦੇ ਹਾਂ ਆਪਾਂ ਕਿ
ਬਾਰਡਰ ਏਰੀਏ ਦੇ ਵਿੱਚ ਕਈ ਇਹੋ ਜਿਹੇ ਏਰੀਏ ਨੇ ਜਿੱਥੇ ਕਿਸਾਨਾਂ ਦੇ ਨਾਮ ਤੇ ਜ਼ਮੀਨ ਵੀ ਨਹੀਂ ਹੈਗੀ, ਘਰ ਟੁੱਟ ਗਏ, ਉਹਨਾਂ ਦਾ ਮੁਆਵਜ਼ਾ ਕਿਵੇਂ ਪਹੁੰਚੂਗਾ ਉਹਨਾਂ ਦੇ ਖਾਤਿਆਂ ਦੇ ਵਿੱਚ, ਉਹ ਕਿਸ ਤਰ੍ਹਾਂ?
ਜੇ ਅਸੀਂ ਪਹੁੰਚਾਵਾਂਗੇ, ਜੇ ਸਰਕਾਰ ਨੂੰ ਦਿੱਕਤ ਹੋ, ਸਰਕਾਰ ਨੂੰ ਦਿੱਕਤ ਚਾਹੀਦੀ, ਸਰਕਾਰ ਨੂੰ ਪਤਾ ਨਹੀਂ ਹੈ ਇਸ ਗੱਲ ਦਾ। ਸਰਕਾਰ ਨੂੰ ਪਤਾ ਹੈ ਵੀ ਜ਼ਮੀਨਾਂ ਦੇ ਨਾਂ ਤੇ ਹੈ ਨਹੀਂ, ਜ਼ਮੀਨਾਂ ਇਹ ਵਾਹੁੰਦੇ ਨੇ, ਸਰ ਗਰਦੌਰੀਆਂ ਹੈਗੀਆਂ, ਜੇ ਕਰਨਾ ਹੋਵੇ ਤਾਂ ਸੌ ਇਲਾਜ ਹੈ।